ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੋਵੇਗੀ
ਨੈਕ ਤੇ ਵੀ ਆਪਾਂ ਨੇ ਨੈਕ ਆ ਜਿਹੜਾ ਕੱਪੜੇ ਨਾਲ ਕਿਸ ਤਰ੍ਹਾਂ ਅਟੈਚ ਕਰਨਾ, ਫਿਰ ਆਪਾਂ ਨੇ ਸ਼ਰਟ ਦੇ ਨਾਲ ਕਿਸ ਤਰ੍ਹਾਂ ਅਟੈਚ ਕਰਨਾ ਵੀ ਗਲਾ ਜਿਹੜਾ ਟੇਢਾ ਨਾ ਜਾਵੇ। ਠੀਕ ਹੈ ਜੀ। ਕੁਝ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦਾ ਧਿਆਨ ਰੱਖਣ ਵਾਲੀਆਂ ਹੁੰਦੀਆਂ ਨੇ, ਜਿਨ੍ਹਾਂ ਨਾਲ ਗਲਾ ਜਿਹੜਾ ਟੇਢਾ ਜਾਂਦਾ, ਉਹ ਗੱਲਾਂ ਤੇ ਗੌਰ ਕਰੋ, ਆਪਣਾ ਕਦੇ ਵੀ ਨੈਕ ਆ ਜਿਹੜਾ ਟੇਢਾ ਨਹੀਂ ਜਾਊਗਾ। ਠੀਕ ਹੈ ਜੀ। ਆਪਾਂ ਨੇ ਕੱਪੜਾ ਰੱਖ ਲਿਆ ਜਿਹਦੇ ਉੱਪਰ ਆਪਾਂ ਨੇ ਨੈਕ ਅਟੈਚ ਕਰਨਾ, ਬਿਨਾਂ ਪ੍ਰੈਸ ਤੋਂ ਕਰਾਂਗੇ, ਸਿਲਾਈ ਦੇ ਨਾਲ ਕਰਾਂਗੇ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ। ਹੁਣ ਆਪਾਂ ਨੇ ਸਭ ਤੋਂ ਪਹਿਲਾਂ ਕੀ ਕਰਨਾ, ਸਭ ਤੋਂ ਮੇਨ ਚੀਜ਼ ਹੈ ਜਿਹੜੀ ਦੇਖਣ ਵਾਲੀ, ਉਹ ਆਪਾਂ ਨੇ ਕੀ ਦੇਖਣਾਗਾ ਵੀ ਜਿੰਨਾ ਨੈਕ ਦੇ ਵਿੱਚ ਪੰਜ ਇੰਚ ਦਾ ਫਰਕ ਹੈਗਾ। ਠੀਕ ਹੈ ਜੀ, ਪੰਜ ਇੰਚ ਦਾ ਫਰਕ ਹੁੰਦਾ ਨੈਕ ਦੇ ਵਿੱਚ, ਤਾਂ ਆਪਾਂ ਨੇ ਪੰਜ ਇੰਚ ਹੀ ਮਤਲਬ ਮਾਰਕ ਕਰ ਲੈਣਾ ਪਹਿਲਾਂ ਕੱਪੜੇ ਦੇ ਉੱਪਰ। ਠੀਕ ਹੈ ਜੀ। ਫਿਰ ਆਪਾਂ ਨੇ ਜਿਹੜਾ ਨੈਕ ਆ ਅਟੈਚ ਕਰਨਾ, ਘੱਟ ਵੱਧ ਕਰਕੇ ਆਪਾਂ ਅਟੈਚ ਕਦੇ ਨਹੀਂ ਕਰਨਾ ਹੈਗਾ, ਕਿਉਂਕਿ ਜੇ ਆਪਾਂ ਨੇ ਘੱਟ ਕਰ ਦਿੱਤਾ ਤਾਂ ਨੈਕ ਇਸ ਤਰ੍ਹਾਂ ਹੋ ਜਾਊਗਾ, ਜੇ ਵੱਧ ਕਰ ਦਿੱਤਾ ਫਿਰ ਇਸ ਤਰ੍ਹਾਂ ਹੋ ਜਾਊਗਾ। ਜਿੰਨਾ ਉਹਦੇ ਵਿੱਚ ਕਟਿੰਗ ਦੇ ਟਾਈਮ ਫਾਸਲਾ ਦਿੱਤਾ ਹੋਇਆ ਤਾਂ ਓਨਾ ਹੀ ਆਪਾਂ ਨੇ ਰੱਖਣਾਗਾ, ਉਹ ਤੋਂ ਘੱਟ ਵੱਧ ਕਰਕੇ ਆਪਾਂ ਨੇ ਬਿਲਕੁਲ ਵੀ ਨਹੀਂ ਰੱਖਣਾ ਹੈਗਾ, ਨਹੀਂ ਤਾਂ ਫਿਰ ਮੋਢਿਆਂ ਦੇ ਉੱਪਰੋਂ ਗਿਰਨ ਲੱਗ ਜਾਂਦਾ ਨੈਕ। ਠੀਕ ਹੈ ਜੀ। ਪਹਿਲਾਂ ਇੱਥੇ ਮਾਰਕ ਕਰਾਂਗੇ ਪੰਜ ਇੰਚ ਤੇ। ਠੀਕ ਹੈ ਜੀ, ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ। ਨੈਕ ਨੂੰ ਆਪਾਂ ਨੇ ਇਸ ਤਰ੍ਹਾਂ ਨਿਸ਼ਾਨਾਂ ਦੇ ਉੱਪਰ ਰੱਖ ਲੈਣਾ। ਠੀਕ ਹੈ ਜੀ। ਇਸ ਤਰ੍ਹਾਂ ਪੰਜ ਇੰਚ ਦਾ ਮਾਰਕ ਕੀਤਾ ਆਪਾਂ ਨੇ। ਨੈਕ ਬਿਲਕੁਲ ਸਹੀ ਆਊਗਾ, ਕਦੇ ਵੀ ਟੇਢਾ ਨਹੀਂ ਆਊਗਾ, ਨਾ ਹੀ ਤੀਰਿਆਂ ਦਾ ਕੱਪੜਾ ਜਿਹੜਾ ਉਹ ਵਧੇ ਘਟੇ। ਠੀਕ ਹੈ ਜੀ। ਤੇ ਹੁਣ ਆਪਾਂ ਨੇ ਇੱਥੋਂ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਹੈ ਕਿ ਵੱਡੇ ਵਖੇ ਨਾਲ ਆਪਾਂ ਸਿਲਾਈ ਲਗਾਵਾਂਗੇ। ਤੁਸੀਂ ਪ੍ਰੈਸ ਨਾਲ ਵੀ ਚਿਪਕਾ ਸਕਦੇ ਹੋ, ਪਰ ਮੈਂ ਤੁਹਾਨੂੰ ਸਿਲਾਈ ਨਾਲ ਲਾ ਕੇ ਦਿਖਾਉਂਗੀ। ਇੱਧਰਲੀ ਸਾਈਡ ਤੋਂ ਆਪਾਂ ਨੇ ਜਿਹੜਾ ਮਾਰਕ ਕੀਤਾ ਹੋਇਆ ਉਹਦੇ ਉੱਪਰੋਂ ਆਪਾਂ ਨੇ ਬਿਲਕੁਲ ਸਹੀ ਰੱਖਣਾਗਾ। ਜੇ ਇੱਥੋਂ ਟੇਢਾ ਹੋ ਗਿਆ ਤਾਂ ਨੀਚੇ ਤੋਂ ਵੀ ਟੇਢਾ ਹੋ ਜਾਣਾ, ਨੈਕ ਨੇ ਆਪਣੇ ਆਪ ਹੀ ਟੇਢਾ ਹੋ ਜਾਣਾ। ਠੀਕ ਹੈ ਜੀ। ਇਸ ਕਰਕੇ ਜਿੱਥੇ ਆਪਾਂ ਨੇ ਮਾਰਕ ਕੀਤਾ ਹੋਇਆ ਉੱਥੋਂ ਆਪਾਂ ਨੇ ਚੰਗੀ ਤਰ੍ਹਾਂ ਫੜ ਕੇ ਫੇਰ ਹੀ ਸਿਲਾਈ ਲਗਾਉਣੀ ਆ। ਠੀਕ ਹੈ ਜੀ। ਨੈਕ ਦੇਖ ਸਕਦੇ ਹੋ ਤੁਸੀਂ, ਆਪਾਂ ਬਿਲਕੁਲ ਸਿੱਧਾ ਅਟੈਚ ਕੀਤਾਗਾ, ਕਿਸੇ ਵੀ ਸਾਈਡ ਤੋਂ ਵੱਧ ਘੱਟ ਨਹੀਂ ਹੈਗਾ ਕੱਪੜਾ ਵੀ ਜਾਂ ਟੇਢਾ ਜਾ ਰਿਹਾ ਹੈਗਾ, ਨੀਚੇ ਤੋਂ ਵੀ ਨਹੀਂ ਟੇਢਾ ਜਾ ਰਿਹਾ। ਤੇ ਹੁਣ ਆਪਾਂ ਕੱਪੜਾ ਜਿਹੜਾ ਆਲੇ ਦੁਆਲੇ ਕੱਟ ਕਰ ਦਾਂਗੇ। ਹੁਣ ਆਪਾਂ ਜਿਹੜਾ ਇਹ ਕੱਪੜਾ ਆਪਾਂ ਨੇ ਰੱਖਿਆ ਹੈਗਾ ਨਾ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦਾਂਗੇ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਦਿੱਤੀ ਹੈ। ਹੁਣ ਆਪਾਂ ਇਹਨੂੰ ਸ਼ਰਟ ਦੇ ਨਾਲ ਅਟੈਚ ਕਰਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਨੇ ਕਮੀਜ਼ ਦਾ ਜਿਹੜਾ ਸੈਂਟਰ ਕਰ ਲੈਣਾਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸੈਂਟਰ ਕਰ ਲਾਂਗੇ।
ਹੁਣ ਆਪਾਂ ਇੱਥੇ ਮਾਰਕ ਕਰਾਂਗੇ ਸੈਂਟਰ ਦਾ, ਠੀਕ ਹੈ ਜੀ, ਇੱਥੇ ਇਸ ਤਰ੍ਹਾਂ। ਤੇ ਆਪਾਂ ਨੇ ਇਹਦਾ ਵੀ ਸੈਂਟਰ ਕਰ ਲੈਣਾ, ਗਲੇ ਦਾ ਵੀ ਇਸ ਤਰ੍ਹਾਂ, ਠੀਕ ਹੈ ਜੀ। ਆਪਾਂ ਨੇ ਕੱਪੜਾ ਕੱਟ ਕਰ ਦੇਣਾਗਾ। ਨੈਕ ਨੂੰ ਆਪਾਂ ਨੇ ਚੰਗੀ ਤਰ੍ਹਾਂ ਉੱਪਰ ਸਹੀ ਤਰ੍ਹਾਂ ਕਰਕੇ ਰੱਖ ਲੈਣਾਗਾ, ਕਿਸੇ ਵੀ ਸਾਈਡ ਤੋਂ ਵੱਧ ਘੱਟ ਨਹੀਂ ਹੋਣਾ ਚਾਹੀਦਾ ਕੱਪੜਾ। ਇੱਕ ਵਾਰ ਆਪਾਂ ਮਿਣਾਂਗੇ, ਠੀਕ ਹੈ ਜੀ। ਸੈਂਟਰ ਨੂੰ ਆਪਾਂ ਨੇ ਸੈਂਟਰ ਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ। ਹਾਂਜੀ ਦੋਸਤੋ, ਸਿਲਾਈ ਲਗਾਉਣ ਤੋਂ ਪਹਿਲਾਂ ਆਪਾਂ ਨੇ ਇੱਕ ਵਾਰ ਮਿਣ ਲੈਣਾ ਵੀ ਸਾਢੇ ਤਿੰਨ ਇੰਚ ਤੇ ਸਾਢੇ ਤਿੰਨ ਇੰਚ ਵੀ ਸਹੀ ਆ ਰਿਹਾ ਕੱਪੜਾ ਆਪਣੇ ਕੋਲੇ, ਠੀਕ ਹੈ ਜੀ। ਨਹੀਂ ਸਹੀ ਆ ਰਿਹਾ ਤਾਂ ਆਪਾਂ ਨੇ ਉਹਨੂੰ ਸਹੀ ਕਰ ਲੈਣਾਗਾ, ਐਵੇਂ ਨਹੀਂ ਹੈਗਾ ਵੀ ਆਪਾਂ ਨੇ ਵੱਧ ਘੱਟ ਓਨੇ ਤੇ ਹੀ ਸਿਲਾਈ ਲਗਾ ਦੇਣੀ ਆ, ਪਹਿਲਾਂ ਆਪਾਂ ਨੇ ਸਹੀ ਕਰ ਲੈਣਾਗਾ, ਕਿਉਂਕਿ ਫੇਰ ਹੀ ਆਪਾਂ ਨੇ ਸਿਲਾਈ ਆ ਜਿਹੜੀ ਲਗਾਉਣੀ ਆ, ਠੀਕ ਹੈ ਜੀ। ਹੁਣ ਆਪਾਂ ਸਿਲਾਈ ਲਗਾ ਦਾਂਗੇ ਇੱਥੇ। ਸੈਂਟਰ ਨੂੰ ਆਪਾਂ ਨੇ ਸੈਂਟਰ ਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਫੇਰ ਆਪਾਂ ਨੇ ਸਿਲਾਈ ਲਗਾਉਣੀ ਹੈ ਇਹ। ਜੇ ਸੈਂਟਰ ਟੇਢਾ ਹੋ ਗਿਆ ਫਿਰ ਨੈਕ ਟੇਢਾ ਹੋ ਜਾਊਗਾ, ਇਸ ਕਰਕੇ ਆਪਾਂ ਨੇ ਸੈਂਟਰ ਨੂੰ ਬਿਲਕੁਲ ਸੈਂਟਰ ਦੇ ਨਾਲ ਮਿਲਾ ਲੈਣਾ, ਫੇਰ ਆਪਾਂ ਨੇ ਸਿਲਾਈ ਆ ਜਿਹੜੀ ਕੰਪਲੀਟ ਕਰਨੀ ਹੈ। ਲੈਣਾ ਵੀ ਆਪਣਾ ਨੈਕ ਆ ਜਿਹੜਾ ਬਿਲਕੁਲ ਸਹੀ ਆ ਰਿਹਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇੱਧਰ ਵੀ ਸਾਢੇ ਤਿੰਨ ਤੋਂ ਇੱਕ ਡੰਡਾ ਘੱਟ ਆ, ਸਾਢੇ ਤਿੰਨ ਤੋਂ ਇੱਕ ਡੰਡਾ ਇੱਧਰਲੀ ਸਾਈਡ ਵੀ ਘੱਟ ਆ, ਤੇ ਇੱਧਰ ਸਾਢੇ ਤਿੰਨ ਦੇ ਉੱਪਰ ਇੱਕ ਡੰਡਾ ਆ, ਇੱਧਰਲੀ ਸਾਈਡ ਵੀ ਸਾਢੇ ਤਿੰਨ ਦੇ ਉੱਤੇ ਇੱਕ ਡੰਡਾ ਆ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਇੱਕ ਡੰਡਾ ਘੱਟ ਆ ਚਾਰ ਤੋਂ, ਤੇ ਇੱਧਰਲੀ ਸਾਈਡ ਵੀ ਇੱਕ ਡੰਡਾ ਘੱਟ ਆ ਚਾਰ ਤੋਂ, ਠੀਕ ਹੈ ਜੀ। ਨੈਕ ਆਪਣਾ ਬਿਲਕੁਲ ਸਹੀ ਆਇਆ। ਤੇ ਆਪਾਂ ਨੇ ਬਿਨਾਂ ਮਿਣੇ ਕੱਪੜਾ ਕੱਟ ਨਹੀਂ ਕਰਨਾ ਹੈਗਾ, ਜੇ ਕੱਪੜਾ ਕੱਟ ਹੋ ਗਿਆ ਫਿਰ ਆਪਣਾ ਨੈਕ ਆ ਜਿਹੜਾ ਸਹੀ ਨਹੀਂ ਆਉਣਾ ਹੈਗਾ, ਦੁਬਾਰਾ ਜੇ ਜੜਨਾ ਪੈ ਜਾਵੇ, ਇਸ ਕਰਕੇ ਆਪਾਂ ਨੇ ਪਹਿਲਾਂ ਹੀ ਮਿਣ ਲੈਣਾਗਾ। ਤੇ ਹੁਣ ਆਪਾਂ ਨੇ ਕੱਪੜਾ ਇੱਥੋਂ ਕੱਟ ਕਰ ਦੇਣਾਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਇੱਥੇ ਟੱਕ ਲਗਾ ਦਾਂਗੇ ਕਿਉਂਕਿ ਇਹਨੂੰ ਮੋੜਨ ਦੇ ਵਿੱਚ ਆਸਾਨੀ ਹੋ ਜਾਵੇ। ਟੱਕ ਨੇ ਜਿਹੜੇ ਆਪਾਂ ਨੇ ਸਿਲਾਈ ਦੇ ਉੱਪਰ ਨਹੀਂ ਲਗਾਉਣੇ ਹੈਗੇ, ਕੱਪੜੇ ਦੇ ਉੱਪਰ ਲਗਾਉਣੇ ਨੇ। ਤੇ ਆਪਾਂ ਨੇ ਸਿਲਾਈ ਆ ਜਿਹੜੀ ਨਹੀਂ ਕੱਟ ਕਰਨੀ ਹੈਗੀ। ਵੱਡੇ ਵਖੇ ਨਾਲ ਆਪਾਂ ਜਿਹੜੀ ਸਿਲਾਈ ਆ ਇਹ ਲਗਾਵਾਂ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨੈਕ ਆਪਾਂ ਨੇ ਅਟੈਚ ਕਰ ਦਿੱਤਾਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।